ਧੰਨ ਧੰਨ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਕੋਟਾਨ ਕੋਟ ਧੰਵਾਦ ਧੰਨ ਧੰਨ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਕੋਟਾਨ ਕੋਟ ਧੰਵਾਦ ਕੋਟਨ ਕੋਟ ਧੰਵਾਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰ ਸਾਹਿਬਾਨਾਂ ਦਾ ਤੇ ਖਾਸ ਕਰਕੇ ਬੀਬੀਆਂ ਦਾ ਤੇ ਸਭ ਤੋਂ ਬਾਅਦ ਧੰਵਾਦ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ ਤੇ ਸ਼੍ਰੋਮਣੀ ਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਆ ਪੰਜਵਾਂ ਸਾਲ ਹੋ ਗਿਆ ਬੜੇ ਚਿਰ ਦੀ ਲੋਕਾਂ ਦੀ ਸੀ ਜਿਹੇ ਲਫਾਫਿਆ ਚੋਂ ਨਿਕਲਦੇ ਆ ਨਾ ਚੋਂ ਨਿਕਲਦੇ ਆ ਪਰ ਮੈਂ ਕਹਿਣਾ ਚਾਹੁੰਦਾ ਕੱਲ ਪਹਿਲਾ ਪ੍ਰਧਾਨ ਜੀ ਨੇ ਸਾਰਿਆਂ ਦੀ رائے ਲਈ ਇਕੱਲੇ-ਕੱਲੇ ਦੀ ਤਿੰਨ ਦਿਨ ਉਸ ਤੋਂ ਬਾਅਦ ਕੱਲ ਇਥੇ ਅਧਿਕਾਰ ਦੇ ਕੇ ਉਹਦੀ ਕੈਂਡੀਡੇਚਰ ਵੀ ਭਾਵੇਂ ਮੇਰੀ ਸੀ ਉਹ ਇਥੇ ਆਪਣੇ ਐਲਾਨ ਕੀਤਾ ਪਰ ਜਿਹੜੇ ਦੂਸਰੇ ਪਾਸੇ ਵਾਲੇ ਆ ਜਿਹੜੇ ਕਹਿੰਦੇ ਆ ਵੀ ਅਸੀਂ ਲੋਕਤੰਤਰ ਬਹਾਲ ਕਰਨ ਤੇ ਮੈਂ ਸਮਝਦਾ ਜਿੰਨਾ ਉਹਨਾਂ ਦੇ ਵਿੱਚ ਅੱਜ ਆਪੋ ਧਾਫੜ ਪਈ ਹਾਊਸ ਦੇ ਵਿੱਚ ਵੀ ਤੇ ਬਾਹਰ ਵੀ ਤੇ ਪ੍ਰਧਾਨ ਨੇ ਵੀ ਨਹੀਂ ਕਹਲੇ ਫੈਸਲਾ ਹੋਇਆ ਤੇ ਕਹਿਤਾ ਜੀ ਮੈਂਬਰ ਆਪੋ ਵਿੱਚ ਹੀ ਫੈਸਲਾ ਕਰਨ ਇਹ ਦਸਤੂਰ ਨਹੀਂ ਹੁੰਦਾ ਲੋਕਤੰਤਰ ਦਾ ਲੋਕਤੰਤਰ ਦਾ ਦਸਤੂਰ ਹੁੰਦਾ ਕਿ ਲੋਕਤੰਤਰਿਕ ਪਾਰਟੀ ਇੱਕ ਨੂੰ ਆਪਣੇ ਪ੍ਰਧਾਨ ਨੂੰ ਅਧਿਕਾਰ ਦਿੰਦੀ ਆ ਤੇ ਹਮੇਸ਼ਾ ਇਦਾਂ ਚੱਲਿਆ ਚਾਹੇ ਪਾਰਲੀਮੈਂਟ ਹੋਵੇ ਅਸੈਂਬਲੀ ਹੋਵੇ ਚਾਹੇ ਕੋਈ ਹੋਰ ਅਦਾਰੇ ਹੋਣ ਸੋ ਮੈਂ ਇਸ ਕਰਕੇ ਸ਼੍ਰੋਮਣੀ ਕਾਲੀ ਦਲ ਦਾ ਸਮੁੱਚੇ ਤੌਰ ਤੇ ਪ੍ਰਧਾਨ ਸਾਹਿਬ ਤੇ ਸਾਰੇ ਸੀਨੀਅਰ ਆਗੂ ਇਹਨਾਂ ਦਾ ਧੰਨਵਾਦ ਕਰਦਾ ਜਿਹਨਾਂ ਦੀ ਪੰਜਵੀਂ ਵਾਰ ਬੜਾ ਔਕਾ ਹੁੰਦਾ ਇੱਕ ਵਾਰੀ ਦੋ ਵਾਰੀ ਤਿੰਨ ਵਾਰੀ ਕਈ ਵਾਰੀ ਰੋਸੇ ਵੀ ਹੋ ਜਾਂਦੇ ਆ ਤੇ ਮੈਂ ਇਸ ਸਾਰੇ ਹਾਊਸ ਦਾ ਧੰਨਵਾਦ ਕਰਦਾ ਸਾਜ ਕਰਕੇ ਜਾਣਿਓ ਕੱਲ ਵੀ ਜ਼ਿਲੇ ਪ੍ਰਧਾਨ ਜੀ ਨੇ ਐਲਾਨ ਕੀਤਾ ਸੀ ਉਸ ਲਈ ਵੀ ਮੈਂਬਰਾਂ ਦੀ ਜਿਹੜੀ ਖੁਸ਼ੀ ਦੇਖਣ ਵਾਲੀ ਸੀ ਤੇ ਅੱਜ ਜਿਲੇ ਵੋਟਾਂ ਪਈਆਂ ਤੇ ਅੱਜ ਵੀ ਜਿਸ ਹੱਬ ਦੇ ਨਾਲ ਮੈਂਬਰਾਂ ਨੇ ਆਪਣੀ ਖੁਸ਼ੀ ਪ੍ਰਗਟ ਕੀਤੀ ਕਿ ਮੈਨੂੰ ਐਲਾਨ ਕਰਨ ਨੂੰ ਵੀ 4-6 ਮਿੰਟ ਲੱਗੇ ਸੋ ਇਹ ਮੈਂ ਸਮਝਦਾ ਸ਼ੋਮਣੀ ਅਕਾਲੀ ਦਲ ਤੇ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਇੱਕ ਸੰਮੇਲ ਆ ਉਸ ਕਰਕੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਖਾਲਸੇ ਪੰਥ ਦਾ ਵੀ ਧੰਨਵਾਦ ਕਰਦਾ ਤੇ ਇੱਕ ਬੇਨਤੀ ਵੀ ਕਰਨੀ ਚਾਹਉਣਾ ਕਿ ਸਰਬਸੰਮਤੀ ਨਾਲ ਸਾਰੀ ਚੋਣ ਹੋਈ ਆ 11 ਮੈਂਬਰ ਅੰਤਰ ਕਮੇਟੀ ਦੇ ਚੁਣੇ ਗਏ ਤੇ ਚਾਰ ਅਹੁਦੇਦਾਰ ਪ੍ਰਧਾਨ ਸਮੇਤ ਤੇ ਮੈਂ ਇਹ ਅਰਜ਼ ਕਰਨੀ ਚਾਹਉਣਾ ਕਿ ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ 350 ਸਾਲਾ ਜਿਹੜਾ ਇਹ ਸ਼ਹਾਦਤ ਗੁਰਪੁਰਬ ਆ ਉਹ ਮਨਾਇਆ ਜਾ ਰਿਹਾ ਜਿਹਦੀ 23 ਤਰੀਕ ਤੋਂ ਲੈ ਕੇ 29 ਤਰੀਕ ਤੱਕ ਆ ਅਸੀਂ ਮਤੇ ਵੀ ਪਾਏ ਆ ਤੇ ਪੜ੍ਹ ਕੇ ਵੀ ਦੱਸਿਆ ਉਹਦੇ ਵਿੱਚ ਅਸੀਂ ਸਰਕਾਰ ਕੇਂਦਰ ਤੋਂ ਵੀ ਮੰਗ ਕੀਤੀ ਆ ਕਿ ਸਿੱਖਾਂ ਦਾ ਬਹੁਤ ਵੱਡਾ ਯੋਗਦਾਨ ਆ ਤੇ ਸਿੱਖਾਂ ਦੇ ਕਕਾਰਾਂ ਦਾ ਜਾਂ ਕਈ ਵਾਰੀ ਕੀ ਹੁੰਦਾ ਵੀ ਉਦੋਂ ਪੇਪਰ ਦੇਣੇ ਹੁੰਦੇ ਆ ਉਹ ਕਈ ਵਾਰੀ ਲਾਹਾ ਲਿੰਦੇ ਨਾਲ ਨਰਾਦਰ ਕਰਦੇ ਆ ਉਹ ਤੋਂ ਇਲਾਵਾ ਸਾਡਾ ਜਿਹੜਾ ਮੇਨ ਮੁੱਦਾ ਅੱਜ ਦਾ ਸੀ ਉਹ ਸਿਗਾ ਬੰਦੇ ਸਿੱਖਾਂ ਦਾ ਕਿ ਪਿੰਦਰ ਸਰਕਾਰ 2019 ਦੇ ਫੈਸਲੇ ਦੇ ਉੱਤੇ ਠੋਸ ਆਪਣਾ ਫੈਸਲਾ ਲਵੇ ਤੇ ਮੈਂ ਸਮਝਦਾ ਇਹਦੇ ਨਾਲ ਇੱਕ ਬਹੁਤ ਵੱਡਾ ਜਿਹੜਾ ਉਹ ਸਨੇਹਾ ਸਿੱਖ ਪੰਥ ਵਿੱਚ ਜਾਊਗਾ ਉਹ ਤੋਂ ਇਲਾਵਾ ਪਾਣੀਆਂ ਦੇ ਮਸਲੇ ਤੇ ਇਹ ਚੰਡੀਗੜ੍ਹ ਯੂਨੀਵਰਸਿਟੀ ਦਾ ਮਸਲਾ ਜਿਹੜਾ ਬਹੁਤ ਵੱਡਾ ਮੁੱਦਾ ਬਣਿਆ ਅੱਜ ਤੇ ਮੈਂ ਕਹਿਣਾ ਚਾਹੁੰਦਾ ਕਿ ਸਰਕਾਰਾਂ ਵੀ ਚੁੱਪ ਹੋ ਗਈਆਂ ਜੇ ਇੱਕ ਸਰਕਾਰ ਨੇ ਹਮਲਾ ਕੀਤਾ ਤੇ ਦੂਸਰੀ ਸਰਕਾਰ ਤਾਂ ਚੁੱਪ ਬੈਠੀ ਆ ਜਿਹੜੀ ਇੱਥੇ ਤੇ ਪਹਿਲਾਂ ਅਗਾਊ ਪਤਾ ਵੀ ਹੁੰਦਾ ਇਹਨਾਂ ਗੱਲਾਂ ਦਾ ਕਿਉਂਕਿ ਇਹ ਜਿਹੜਾ ਸੈਨੀਟ ਹੈ ਲੰਬੇ ਅਰਸੇ ਤੋਂ ਨੌਨ ਫੰਕਸ਼ਨਿੰਗ ਸੀਗੀ ਸੋ ਇਹ ਸਾਰੇ ਕਾਰਜ ਜਿਹੜੇ ਅੱਜ ਅਸੀਂ ਫੈਸਲੇ ਵੀ ਆਪਣੇ ਰੈਜ਼ੋਲੂਸ਼ਨ ਵੀ ਪਾਏ ਆ ਸੋ ਮੈਂ ਨਿਮਰਤਾ ਸਹਿਤ ਫੇਰ ਸਾਰੇ ਸਿੱਖ ਪੰਥ ਨੂੰ ਬੇਨਤੀ ਕਰਨੀ ਚਾਹਨਾ ਜੋ ਰੋਜ਼ਮਾਈ ਆਪਣੇ ਥਾਂ ਤੇ ਹੁੰਦੀ ਆ ਪਰ ਅੱਜ ਪ੍ਰਗਟਾਵਾ ਹੋ ਗਿਆ ਸਾਰੇ ਕਾਸੇ ਦਾ ਜੀ ਅੱਜ ਜੀ ਅੱਜ ਜੀ ਧਰਦੇਜ ਜੀ 42 ਵੋਟਾਂ ਮਿਲੀਆਂ 2024 ਦੀ 33 ਇਸ ਵਾਰ 18 ਤੇ ਫਰਕ ਨੂੰ ਕਿਸ ਤਰ੍ਹਾਂ ਦੇਖਦੇ ਹੋ ਦੇਖੋ ਇਹ ਇਸ ਗੱਲ ਦੀ ਇੰਡੀਕੇਸ਼ਨ ਹੈ ਕਿ ਪੰਜਾਬ ਦੀ ਇੱਕੋ ਹੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਐਸਲੇ ਆਪਣੀ ਪੂਰੀ ਤਨਦੇਹੀ ਦੇ ਨਾਲ ਜਿੱਥੇ ਹੜਾਂ ਦੇ ਵਿੱਚ ਜਾਂ ਹੋਰ ਕਾਰਜਾਂ 'ਚ ਲੋਕਤੰਤਰ ਦੇ ਵਿੱਚ ਆਪਣਾ ਯੋਗਦਾਨ ਪਾ ਰਿਹਾ ਤੇ ਇਹ ਗੱਲ ਦੀ ਇੰਡੀਕੇਸ਼ਨ ਵੀ ਆ ਕਿ ਹਥਿਆਰ ਸਿੱਟ ਕੇ ਹੁਣ 메ਨ ਰੋਡ ਦੇ ਵਿੱਚ 메ਨ ਮਾਤਾ ਮਾਂ ਪਾਰਟੀ ਵਿੱਚ ਆ ਜਾਣਾ ਚਾਹੀਦਾ ਤੇ ਜੇ ਬਾਕੀ ਵੀ ਇਦਾਂ ਚਲਾਈ ਜਾਣਾ ਹੈ ਫਿਰ ਮubar ਕਿ ਅੱਜ ਅੱਜ ਵੀ ਜिले ਸਵੇਰੇ ਉੱਥੇ ਚੋਣ ਹੋਈ ਤੇ ਕਹਿੰਦੇ ਜੀ ਦੋ ਮੈਂਬਰ ਸਾਨੂੰ ਪਹਿਲਾਂ ਕਹਿੰਨ ਤਿੰਨ ਦੇ ਦਿਓ ਫਿਰ ਕਹਿੰਦੇ ਦੋ ਦੇ ਦਿਓ ਪਰ ਕਿਉਂਕਿ ਪਤਾ ਸੀ ਕਿ ਕਿੰਨੀ ਕੁ ਗਿਣਤੀ ਆ ਤੇ ਹੁਣ ਫਿਰ ਇੱਕ ਮੈਂਬਰ ਤੇ ਸਬਰ ਸਬਰ ਕਰਨਾ ਪਿਆ ਮੈਂ ਕੋਈ ਮਾੜੀ ਲਬਜ ਨਹੀਂ ਉਹਨਾਂ ਪ੍ਰਤੀ ਬੋਲਦਾ ਪਰ ਮੈਂ ਇਹ ਜ਼ਰੂਰ ਕਹਿਣਾ ਚਾਹੁੰਨਾ ਆ ਕਿ ਸ਼੍ਰੋਮਣੀ ਅਕਾਲੀ ਦਲ ਇੱਕੋ ਹੀ ਪਾਰਟੀ ਰਹੀ ਆ ਜਦ ਦੀ ਮੈਂ ਹੋਸ਼ ਸੰਭਾਲੀ ਆ 76 77 ਤੋਂ ਔਨਵਰਡ ਦੇਖਦਾ ਆ ਰਿਆਂ ਸ਼੍ਰੋਮਣੀ ਅਕਾਲੀ ਦਲ ਤੇ ਜਦੋਂ ਵੀ ਕਦੇ ਵਾਈਫਰ ਕਿਚਨ ਹੋਈ ਆ ਤੇ ਮਾਂ ਪਾਰਟੀ ਹਮੇਸ਼ਾ ਹੀ ਪ੍ਰਗਟ ਹੋਈ ਆ ਸੋ ਅੱਜ ਜਿਹੜਾ ਆ ਮੈਂ ਸਮਝਦਾ ਉਹਦਾ ਸਾਰਾ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਔਫ ਦੇ ਵਿੱਚ ਨਸਤਾਰਾ ਹੋ ਗਿਆ ਕੱਲ ਜੈਨੀ ਆਰ ਪੀ ਸਿੰਘ ਨੇ 35 ਮੈਂਬਰਾਂ ਦਾ ਦਾਵਾ ਕਰਦੇ ਸੀ ਕਿ ਉਹ ਝੂਠ ਬੋਲਦੇ ਸੀ ਜਿਹੜੇ ਅੱਜ 18 ਰਹਿ ਗਏ ਨੇ ਕਿ ਬਾਕੀ ਭੱਜ ਗਏ ਦੇਖੋ ਦੇਖੋ ਮੇਰੀ ਬੇਨਤੀ ਸੁਣੋ ਆ ਦਾਵਾ ਤਾਂ ਮੈਂ 100 ਦਾ ਵੀ ਕਰ ਸਕਦਾ ਗੱਲ ਤਾਂ ਜਿੱਲੇ ਚੋਣ ਹੋਣੀਆਂ ਚੋਣ ਦੇ ਵਿੱਚ 18 ਆ ਜੇ ਮੈਂ ਬਾਹਰ ਕਹਿਣਾ ਜੀ ਮੇਰੇ ਨਾਲ 200 ਮੈਂਬਰ ਆ ਤਾਂ ਇਦਾਂ ਨਹੀਂ ਹੁੰਦੀ ਉਹ ਤਾਂ ਗੱਲ ਸਾਹਮਣੇ ਜਿੱਲੇ ਵੋਟਾਂ ਪੈਣੀਆਂ ਉਹ ਹਲੇ ਉਹਨੇ ਤਾਂ ਵੋਟਾਂ ਪਈਆਂ ਹੁਣ ਸਾਹਮਣੇ ਉਹ ਨਸਤਾਰਾ ਹੋ ਗਿਆ ਜਿਹੜਾ ਉਹਨਾਂ ਨੇ ਮੈਂਬਰਾਂ ਨੂੰ ਆਪਣੇ ਆਪਣੇ ਜਿਹੜੇ ਮੈਂਬਰਾਂ ਨੂੰ ਆਪਣੇ ਭਰੋਸੇ ਛੱਡ ਦਿੱਤਾ ਕਿ ਆਪਣਾ ਕਾਰਜ ਤੁਸੀਂ ਆਪ ਹੀ ਇਹ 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 ਅੱਜ ਮੈਂਬਰ ਵੀ ਭੱਜ ਗਏ ਨੇ ਉਹਨਾਂ ਤੋਂ ਕਿ ਜਿਹੜੇ ਇਹ ਇਹ ਮੈਂ ਸਮਝਦਾ ਇਹ ਇਹ ਦੀ ਇਹ ਇਹ ਇੰਡੀਕੇਸ਼ਨ ਕੀ ਜਾ ਰਹੀ ਆ ਇੰਡੀਕੇਸ਼ਨ ਜਾ ਰਹੀ ਬਈ ਆਪੋ ਤਾਫੜਿਆ ਜਿਹੜੀ ਪਾਰਟੀ ਦੇ ਵਿੱਚ ਕੋਈ ਡਿਸਾਈਡ ਨਹੀਂ ਕਰ ਸਕਦਾ ਤੇ ਡਿਸਾਈਡ ਕਰ ਲੈ ਮੈਂਬਰਾਂ ਨੂੰ ਮੈਂਬਰਾਂ ਨੂੰ ਤਾਂ ਫਿਰ ਡਿਸਾਈਡ ਕਰਨਾ ਹੈ ਆਪੋ ਵਿੱਚ ਪਰ ਜਿਹੜਾ ਪਾਰਟੀ ਦਾ ਪ੍ਰਧਾਨ ਆ ਜੇ ਉਹ ਡਿਸਾਈਡ ਨਹੀਂ ਕਰਦਾ ਲੋਕਤੰਤਰ ਇਹ ਆਪਾਂ ਜਾਣਦੇ ਆ ਸਾਰੀਆਂ ਪਾਰਟੀਆਂ 'ਚ ਹੁੰਦਾ ਏ ਹਲੇ ਜਿੱਲੇ ਕਿਦੇ ਕੋਈ ਨੋਮੀਨੇਸ਼ਨਾਂ ਕਰਦੀਆਂ ਹੁੰਦੀਆਂ ਤੇ ਪਾਰਟੀ ਪ੍ਰਧਾਨ ਨੂੰ ਹੀ ਅਧਿਕਾਰ ਦਿੱਤਾ ਜਾਂਦਾ ਤੇ ਮੈਂ ਸਮਝਦਾ ਇਹ ਤਾਂ ਟੋਟਲ ਫੇਲਿਅਰ ਆ ਵੀ ਆਪ ਕੁਛ ਵੀ ਨਹੀਂ ਕਰਨ ਜੋਗੇ ਤੇ ਦੂਸਰਿਆਂ ਦੇ ਛੱਡ ਦਿੱਤੀ ਦੂਸਰਿਆਂ ਦੇ ਜੋ ਛੁੱਟੀ ਆ ਉਹ ਅੰਦਰ ਮੈਂ ਹੁਣ ਦੇਖ ਰਿਹਾ ਵੀ ਉੱਥੇ ਆਪੋ ਦਾ ਪਰਪਈਓ ਸੀ ਉਸ ਵੇਲੇ ਇੱਕ ਮੈਂਬਰ ਪਾਉਣ ਨੂੰ ਪੰਜਵੀਂ ਵਾਰੀ ਤੁਹਾਡੀਆਂ ਪ੍ਰਾਇੋਰਟੀਜ਼ ਕੀ ਰਹਿਣਗੀਆਂ ਜੀ ਮੁੱਖ ਸਖਤਰ ਹਾਲੇ ਕਲਵਾਨ ਸਿੰਘ ਮੰਨਣਿਕ ਆਪਣੇ ਕੰਮ ਕਰ ਰਹੇ ਆ ਉਹ ਹਾਲੇ ਚੱਲ ਰਹੇ ਆ ਤੁਹਾਡੀ ਹੁਣ ਪੰਜਵੀਂ ਵਾਰੀ ਚ ਪ੍ਰਾਇੋਰਟੀਜ਼ ਕੀ ਰਹਿਣਗੀਆਂ ਦੇਖੋ ਸਭ ਤੋਂ ਵੱਡਾ ਤਾਂ ਹੁਣ ਹੈਗਾ ਆਉਂਦੀ 29 ਨਵੰਬਰ ਤੱਕ ਜਿਹੜੀਆਂ ਸ਼ਤਾਬਦੀਆਂ ਦੇ ਸਮਾਗਮ ਹੈ ਦੂਜਾ ਅਸੀਂ 4-5 ਪ੍ਰੋਜੈਕਟ ਵੀ ਸ਼ੁਰੂ ਕੀਤੇ ਆ ਕਿਉਂਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀਆਂ ਤਿੰਨ ਭਾਵੇਂ ਸਾਡੀਆਂ ਸਰਾਮਾਂ ਪਹਿਲਾਂ ਪਾੜੀਆਂ ਤੇ ਅਸੀਂ ਹੁਣ ਅਕਾਲੀ ਮਾਰਕੀਟ ਦੇ ਵਿੱਚ ਉਹ ਅਸੀਂ ਆਪ ਸਰਾਹ ਬਣਾ ਰਹੇ ਆ ਉਹ ਠੇਕਾ ਦੇ ਕੇ ਅਸੀਂ ਤੁਰੰਤ 1 ਸਾਲ ਡੇਢ ਸਾਲ ਚ ਕੰਮ ਕਰਾਂਗੇ ਦੂਜਾ ਆਈਐਸ ਆਈਪੀਐਸ ਦੀ ਅਸੀਂ ਜਿਹੜਾ ਕੋਚਿੰਗ ਸੈਂਟਰ ਸ਼ੁਰੂ ਕੀਤਾ ਉਹਦੇ ਚ ਕੋਈ ਤਰਮੀਮਾਂ ਕਰਦੇ ਅਸੀਂ ਪਹਿਲਾਂ ਅੰਮ੍ਰਿਤਧਾਰੀ ਦੇ ਸਿੱਖਾਂ ਨੂੰ ਬੱਚਿਆਂ ਨੂੰ ਦਿੱਤੀ ਸੀ ਪ੍ਰਾਇਓਰਟੀ ਦੇ ਇਸੇ ਦਰਜੇ ਦੇ ਉੱਤੇ ਹੁਣ ਕੋਚ ਉਹਦੇ ਚ ਤਰਮੀਮ ਕਰਾਂਗੇ ਇਸੇ ਤਰਜੇ ਤੇ ਜੁਡੀਸ਼ਲੀ ਜਿਹੜੀ ਜੁਡੀਸ਼ਰੀ ਦਾ ਸ਼ੁਰੂ ਕੀਤਾ ਤੇ ਨਾਲ ਐਜੂਕੇਸ਼ਨ ਚ ਐਨਡੀਏ ਦਾ ਵੀ ਇੱਕ ਸਬਜੈਕਟ ਸਾਰਿਆਂ ਨੂੰ ਰੱਖਿਆ ਵੱਖ-ਵੱਖ ਸਕੂਲਾਂ ਦੇ ਵਿੱਚ ਤਾਂ ਕਿ ਬੱਚੇ ਜਲੇਓ ਚ ਅਡਰੈਸ ਲੈਣਗੇ ਭਾਵੇਂ ਸਾਡੀਆਂ ਆਪਣੇ ਫਤੇਗੜ ਸਾਹਿਬ ਬਾਬਾ ਬੰਦ ਸਿੰਘ ਬਹਾਦਰ ਦੇ ਵਿੱਚ ਉਹ ਸਾਡੀ ਅਕੈਡਮੀ ਚ ਚੱਲਦੀ ਵੀ ਤੇ ਬੱਚੇ ਸਿਲੈਕਟ ਵੀ ਐਤਕੀ ਦੋ ਹੋਏ ਆ ਤੋਂ ਇਦਾਂ ਦੀਆਂ ਬਹੁਤ ਸਾਰੀਆਂ ਪ੍ਰਾਇਓਰਟੀਆਂ ਆ ਕਿ ਗੁਰੂ ਸਾਹਿਬ ਕਿਰਪਾ ਕਰਨ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਯਤਨ ਕਰਦੀ ਆ ਆ ਹੁਣ ਪਿੱਛੇ ਹੜ ਆਏ ਸਗੇ ਤੇ ਹੜਾਂ ਦੇ ਵਿੱਚ ਅੱਜ ਆਪਾਂ ਦੇਖਦੇ ਆਂ ਆਪਾਂ ਦਾ ਘਰਾਂ ਚ ਬੈਠੇ ਜਿਨ੍ਹਾਂ ਦੇ ਵਿਚਾਰਿਆਂ ਦੇ ਦੁੱਖ ਪੈ ਗਏ ਉਹਦੇ ਵਿੱਚ ਬੜਾ ਵੱਡਾ ਯੋਗਦਾਨ ਆਪਣਾ ਸ਼ੌਨੀਕਰ ਤੋਂ ਵੀ ਧਾਰਮਿਕ ਪਾਵਨ ਨਾਲ ਜੁੜੇ ਮੁੱਦੇ ਇਹ ਚਾਹੇ ਕਰਤਾਰਪੁਰ ਲੰਗ ਹੈ ਜਾਂ ਫਿਰ ਬੰਦੀ ਸਿੰਘਾਂ ਦੀ ਰਿਹਾਈ ਹੈ ਕੋਈ ਖਾਸ ਮਹਿੰਮ ਸ਼ੁਰੂ ਕੀਤੀ ਜਾਊਗੀ ਇੱਥਾਰ ਤੱਕ ਪਹੁੰਚ ਇਹ ਇਹ ਬੈਠ ਕੇ ਸਲਾਹ ਕਰਾਂਗੇ ਕਿਉਂਕਿ ਅਨਾਉਂਸ ਕਰਦੇ ਹੀ ਇਹ ਮੋੜ ਮੈਨੂੰ ਸਵਾਲ ਪੁੱਛੋ ਜੀ ਉਹਦਾ ਕੀ ਬਣਿਆ ਸੀ ਅਸੀਂ ਤਾਂ ਪਹਿਲਾਂ ਵੀ ਸ਼ੁਰੂ ਕੀਤੀ ਸੀ ਮਹਿੰਮ ਤੇ ਉਹ ਸ਼ੁਰੂ ਕੀਤੀ ਨਹੀਂ ਸੀ ਉਦੋਂ 26 ਲੱਖ ਲੋਕਾਂ ਨੇ ਸਾਈਨ ਵੀ ਕੀਤੇ ਸੀ ਪਰ ਕਈ ਵਾਰੀ ਹੋ ਜਾਂਦਾ ਸਿਸਟਮ ਵੀ ਟਾਈਮ ਨਹੀਂ ਮਿਲਿਆ ਉਹਦੇ ਕਰਕੇ ਕੋਈ ਨਹੀਂ ਆ ਮੁੱਦੇ ਅਸੀਂ ਅੱਜ ਆ ਸਾਰੇ ਜਿਹੜੇ ਤੁਸੀਂ ਕਹਿ ਰਹੇ ਮਤੇ ਅਸੀਂ ਪਾਈ ਦਿੱਤੇ ਆ ਸਾਰੇ ਆ ਭਗਵੰਤ ਮਾਨ ਕਹਿੰਦਾ ਜੀ ਇਹ ਇਹ ਗੁਰੂ ਘਰ ਉਹ ਗੋਲ ਕਾਂ ਚੁੱਕ ਦਿੱਤੀਆਂ ਜਾਣ ਤੇ 95% ਜਿਹੜੇ ਨੇ ਸ਼ਰੋਮਣੀ ਅਕਾਲੀ ਦਾ ਜਾਂ ਸ਼ਰੋਮਣੀ ਕਮੇਟੀ ਦੇ ਨੁਮਾਇੰਦੇ ਨੇ ਜਿਹੜੇ ਨੇ ਉਹ ਅਸਤੀਫਾ ਦੇ ਕੇ ਕਰਨ ਮੇਰੀ ਮੇਰੀ ਬੇਨਤੀ ਸੁਣ ਲਾਓ ਇਹ ਮੇਰੀ ਬੇਨਤੀ ਸੁਣ ਲਾਓ ਦੇਖੋ ਪਹਿਲੀ ਗੱਲ ਤਾਂ ਬੰਦਾ ਧਾਰਮਿਕ ਧਰਮ ਗ੍ਰਹਿਣ ਕੀਤਾ ਹੋਵੇ ਪਤਾ ਹੋਵੇ ਕੀ ਵਿਧੀ ਵਿਧਾਨ ਆ ਤੇ ਆ ਜੋ ਕੁਛ ਅੱਜ ਪੰਜਾਬ ਦੇ ਵਿੱਚ ਆ 2 2 ਲੱਖ ਲੋਕ ਦਾ ਇਥੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਚ ਲੰਗਰ ਛੱਕੇ ਜਾਂਦੇ ਆ ਇਹ ਇੰਨਾ ਕਿੱਡਾ ਵੱਡਾ ਅਦਾਰਾ ਆ ਹੁਣ ਜਿੱਲੇ ਸਰਕਾਰ ਫੇਲ ਹੋ ਗਈ ਆ ਤੇ ਫਿਰ ਸ਼ੋਮਣੀ ਕਮੇਟੀ ਆਈ ਨਾ ਤੇ ਉਹ ਕਿੱਥੋਂ ਸੀ ਉਹ ਮਾਇਆ ਲੋਕਾਂ ਦੇ ਦਸਵੰਧ ਦੀ ਆ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਜਜ਼ਬਾਤੀ ਤੌਰ ਤੇ ਧਾਰਮਿਕ ਗੱਲਾਂ ਜਿਹੜੀਆਂ ਆ ਉਹ ਵਾਜਬ ਕਰਨੀਆਂ ਚਾਹੀਦੀਆਂ